ਇੱਕ ਕਹਾਵਤ ਹੈ ਕਿ ਚੋਰਾਂ ਨੂੰ ਪੈ ਗਏ ਮੋਰ। ਕਈ ਵਾਰ ਬੰਦੇ ਦੇ ਨਾਲ ਐਦਾਂ ਦਾ ਹੁੰਦਾ ਜਿਸ ਦਾ ਸੱਚ ਨਾ ਤਾਂ ਉਸ ਨੂੰ ਆ ਰਿਹਾ ਹੁੰਦਾ ਤੇ ਨਾ ਹੀ ਜੋ ਗੱਲ ਸੁਣਦਾ ਹੁੰਦਾ ਉਸ ਨੂੰ ਆ ਰਿਹਾ ਹੁੰਦਾ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਇੱਕ ਪਤੀ ਦੇ ਨਾਲ ਉਹ ਹੁੰਦਾ ਜਿਸ ਦੀ ਉਸ ਨੇ ਕਲਪਨਾ ਨਹੀਂ ਕੀਤੀ ਸੀ। ਜਦੋਂ ਫਿਰ ਸਾਰੇ ਘਟਨਾਕ੍ਰਮ ਤੋਂ ਪਰਦਾ ਉੱਠਦਾ ਤਾਂ ਪਤੀ ਵੀ ਹੈਰਾਨ ਹੋ ਜਾਂਦਾ ਤੇ ਜੋ ਸੁਣਨ ਵਾਲੇ ਲੋਕ ਹੁੰਦੇ ਆ ਉਹ ਵੀ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਗਵਾਲੀਅਰ ਤੇ ਇਸ ਦੇ ਅਧੀਨ ਪੈਂਦਾ ਇਲਾਕਾ ਮਾਧੋਗੰਜ। ਗੱਲ ਹੈ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਦੀ, ਜਾਣੀ ਮਾਰਚ ਦੋ ਹਜ਼ਾਰ ਪੱਚੀ ਦੀ। ਇੱਥੋਂ ਦਾ ਰਹਿਣ ਵਾਲਾ ਵਿਜੇ ਜੋ ਕਿ ਆਪਣੀ ਪਤਨੀ ਨੂੰ ਕਹਿੰਦਾ ਕਿ ਅੱਜ ਮੈਂ ਕਿਸੇ ਕਲਾਇੰਟ ਨੂੰ ਮਿਲਣਾ, ਮੈਂ ਆਪਣੀ ਕੰਪਨੀ ਚੱਲਿਆ ਤੇ ਸ਼ਾਇਦ ਮੈਥੋਂ ਅੱਜ ਨਾ ਮੁੜਿਆ ਜਾਵੇ, ਦੇਰ ਰਾਤ ਹੋ ਜਾਵੇ, ਤੂੰ ਖਾਣਾ ਖਾ ਕੇ ਪੈ ਜਾਵੀਂ, ਸ਼ਾਇਦ ਅੱਜ ਮੈਂ ਘਰ ਆ ਹੀ ਨਾ ਸਕਾਂ, ਕੱਲ੍ਹ ਨੂੰ ਆਵਾਂ, ਤੂੰ ਕਿਸੇ ਚੀਜ਼ ਦੀ ਕੋਈ ਫਿਕਰ ਨਾ ਕਰੀਂ, ਮੈਂ ਆਪਣੇ ਆਪ ਆ ਜਾਵਾਂਗਾ। ਤਾਂ ਜੋ ਉਸ ਦੀ ਪਤਨੀ ਸੀ ਉਸ ਨੇ ਕਿਹਾ ਕਿ ਠੀਕ ਹੈ। ਪਤਨੀ ਨੇ ਕਿਹਾ ਕਿ ਮੈਂ ਖਾਣਾ ਤਿਆਰ ਕਰ ਦੇਵਾਂ ਤੁਹਾਨੂੰ, ਨਾਲ ਮੈਂ ਖਾਣਾ ਬੰਨ੍ਹ ਦੇਵਾਂਗੀ, ਪਰ ਉਸ ਨੇ ਕਿਹਾ ਕਿ ਨਹੀਂ, ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ, ਮੈਂ ਕਲਾਇੰਟ ਨੂੰ ਮਿਲਣਾ, ਇਸ ਕਰਕੇ ਮੈਂ ਖਾਣਾ ਉੱਥੇ ਹੀ ਖਾਵਾਂਗਾ। ਹੁਣ ਉਹ ਬੰਦਾ ਘਰੋਂ ਚਲਿਆ ਜਾਂਦਾ ਹੈ ਤੇ ਉਹ ਗਵਾਲੀਅਰ ਦੇ ਇੱਕ ਰੈਸਟੋਰੈਂਟ ਦੇ ਵਿੱਚ ਚਲਿਆ ਜਾਂਦਾ ਹੈ। ਉਸ ਨੇ ਕਿਸੇ ਵੀ ਕਲਾਇੰਟ ਨੂੰ ਨਹੀਂ ਮਿਲਣਾ ਸੀ, ਉਸ ਨੇ ਤਾਂ ਇੱਕ ਕੁੜੀ ਨੂੰ ਮਿਲਣਾ ਸੀ। ਹੁਣ ਉਹ ਬੈਠਾ ਕੁੜੀ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉਸ ਦੇ ਹੱਥ ਦੇ ਵਿੱਚ ਗੁਲਦਸਤਾ ਸੀ, ਕਿਉਂਕਿ ਇਸ ਕੁੜੀ ਨੂੰ ਉਸ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮਿਲਣਾ ਸੀ। ਹੁਣ ਕੁੜੀ ਆ ਜਾਂਦੀ ਹੈ, ਉਹ ਆ ਕੇ ਇਸ ਦੇ ਨਾਲ ਹੈਲੋ ਕਰਦੀ ਹੈ ਤੇ ਇਸ ਨੂੰ ਕਹਿੰਦੀ ਹੈ ਕਿ ਮਿਸਟਰ ਵਿਜੇ, ਤਾਂ ਇਸ ਨੇ ਕਿਹਾ ਕਿ ਹਾਂ, ਤਾਂ ਉਸ ਨੇ ਕਿਹਾ ਕਿ ਮੈਂ ਮੋਨਾ, ਪਰ ਉਸ ਦਾ ਮੂੰਹ ਢਕਿਆ ਹੋਇਆ ਸੀ। ਇਹ ਜੋ ਮੁੰਡਾ ਸੀ ਇਹ ਉਸ ਨੂੰ ਗੁਲਦਸਤਾ ਦਿੰਦਾ, ਪਰ ਉਸ ਨੂੰ ਕਹਿੰਦਾ ਕਿ ਤੁਸੀਂ ਆਪਣਾ ਮੂੰਹ ਕਿਉਂ ਢਕਿਆ, ਮੈਨੂੰ ਆਪਣਾ ਚਿਹਰਾ ਦਿਖਾਓ। ਤੇ ਜਦੋਂ ਕੁੜੀ ਚਿਹਰੇ ਦੇ ਉੱਤੋਂ ਕੱਪੜਾ ਹਟਾਉਂਦੀ ਹੈ ਤਾਂ ਇਸ ਮੁੰਡੇ ਦੇ ਹੋਸ਼ ਉੱਡ ਜਾਂਦੇ ਨੇ, ਇਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜਿਸ ਕੁੜੀ ਨੂੰ ਇਹ ਰੈਸਟੋਰੈਂਟ ਦੇ ਵਿੱਚ ਮਿਲਣ ਆਇਆ ਸੀ, ਜੋ ਕੁੜੀ ਇਸ ਦੇ ਸਾਹਮਣੇ ਸੀ, ਉਹ ਕੋਈ ਹੋਰ ਨਹੀਂ ਸੀ, ਉਹ ਇਸ ਦੀ ਪਤਨੀ ਸੀ। ਹੁਣ ਪਤਨੀ ਉੱਚੀ ਉੱਚੀ ਬੋਲਣ ਲੱਗਦੀ ਹੈ ਤੇ ਇੱਧਰ ਵਿਜੇ ਵੀ ਉੱਚੀ ਉੱਚੀ ਉਸ ਨਾਲ ਝਗੜਾ ਕਰਨ ਲੱਗਦਾ ਹੈ। ਗੱਲ ਵੱਧ ਜਾਂਦੀ ਹੈ। ਰੈਸਟੋਰੈਂਟ ਦੇ ਵਿੱਚ ਜੋ ਲੋਕ ਹੁੰਦੇ ਨੇ ਉਹ ਦੇਖਣ ਲੱਗ ਜਾਂਦੇ ਨੇ ਇਸ ਤਮਾਸ਼ੇ ਨੂੰ ਤੇ ਫਿਰ ਕੋਈ ਬੰਦਾ ਪੁਲਿਸ ਨੂੰ ਕਾਲ ਕਰਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਦੋਨਾਂ ਨੂੰ ਥਾਣੇ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਇਹਨਾਂ ਤੋਂ ਪੁੱਛਿਆ ਜਾਂਦਾ ਕਿ ਆਖਰ ਕੀ ਗੱਲ ਹੈ, ਤੁਹਾਡਾ ਕੀ ਝਗੜਾ ਹੈ?
ਤਾਂ ਹੁਣ ਜੋ ਕੁੜੀ ਹੁੰਦੀ ਹੈ, ਜਾਣੀ ਉਸ ਮੁੰਡੇ ਦੀ ਪਤਨੀ ਹੁੰਦੀ ਹੈ, ਉਹ ਦੱਸਦੀ ਹੈ ਕਿ ਮੇਰਾ ਵਿਆਹ ਇਸ ਨਾਲ ਤਕਰੀਬਨ ਇੱਕ ਡੇਢ ਸਾਲ ਪਹਿਲਾਂ ਹੋਇਆ। ਪਹਿਲਾਂ ਤਾਂ ਸਭ ਕੁਝ ਵਧੀਆ ਚੱਲ ਰਿਹਾ ਸੀ, ਕੁਝ ਸਮਾਂ ਸਭ ਵਧੀਆ ਚੱਲਿਆ, ਪਰ ਉਸ ਤੋਂ ਬਾਅਦ ਮੇਰੇ ਪਤੀ ਨੇ ਆਪਣੇ ਫੋਨ ਨੂੰ ਲੌਕ ਲਗਾ ਲਿਆ ਤੇ ਜੋ ਵੀ ਇਸ ਦੇ ਫੋਨ ਦੇ ਵਿੱਚ ਐਪ ਸੀਗੀਆਂ ਉਹਨਾਂ ਸਭ ਉੱਤੇ ਇਸ ਦਾ ਲੌਕ ਲੱਗਿਆ ਹੋਇਆ ਸੀ। ਤੇ ਮੈਨੂੰ ਸ਼ੱਕ ਹੋਇਆ ਕਿ ਮੇਰਾ ਪਤੀ ਜ਼ਰੂਰ ਗਲਤ ਹੈ, ਇਸ ਦੇ ਹੋਰ ਕੁੜੀਆਂ ਦੇ ਨਾਲ ਨਜਾਇਜ਼ ਸੰਬੰਧ ਨੇ। ਹੁਣ ਮੇਰਾ ਪਤੀ ਮੇਰੇ ਨਾਲ ਦੁਰਵਿਹਾਰ ਵੀ ਕਰਨ ਲੱਗ ਗਿਆ ਸੀ, ਉੱਦਾਂ ਦੀ ਗੱਲ ਨਹੀਂ ਰਹੀ ਸੀ। ਮੇਰੇ ਨਾਲ ਇਸ ਨੇ ਪਿਆਰ ਕਰਨਾ ਘਟਾ ਦਿੱਤਾ ਸੀ, ਮੇਰੀ ਪਰਵਾਹ ਕਰਨੀ ਘਟਾ ਦਿੱਤੀ ਸੀ। ਇਸ ਕਰਕੇ ਮੈਨੂੰ ਲੱਗਿਆ ਕਿ ਜ਼ਰੂਰ ਕੁਝ ਨਾ ਕੁਝ ਕਰਨਾ ਚਾਹੀਦਾ। ਤੇ ਉਸ ਤੋਂ ਬਾਅਦ ਜੋ ਪਤਨੀ ਸੀ ਉਸ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ ਹੈ। ਉਹ ਇੱਕ ਫੇਕ ਆਈਡੀ ਬਣਾਉਂਦੀ ਆ ਮੋਨਾ ਦੇ ਨਾਂ ਤੇ, ਤੇ ਹੁਣ ਆਪਣੇ ਹੀ ਪਤੀ ਨੂੰ ਫਰੈਂਡ ਰਿਕੁਐਸਟ ਭੇਜਦੀ ਹੈ। ਤੇ ਹੁਣ ਇਹਨਾਂ ਦੀਆਂ ਆਪਸ ਦੇ ਵਿੱਚ ਚੈਟਾਂ ਹੋਣ ਲੱਗਦੀਆਂ ਨੇ। ਤੇ ਹੁਣ ਜੋ ਵਿਜੇ ਸੀ ਉਹ ਇਸ ਨੂੰ ਕਹਿੰਦਾ ਸੀ ਕਿ ਤੂੰ ਮੈਨੂੰ ਮਿਲ, ਤੂੰ ਆਪਣੀ ਫੋਟੋ ਭੇਜ, ਤੂੰ ਮੇਰੇ ਨਾਲ ਗੱਲ ਕਰ। ਪਰ ਪਤਨੀ ਨੂੰ ਲੱਗ ਰਿਹਾ ਸੀ ਕਿ ਜੇ ਮੈਂ ਇਸ ਨਾਲ ਗੱਲ ਕੀਤੀ, ਇਸ ਨੂੰ ਫੋਟੋ ਭੇਜੀ ਤਾਂ ਇਹ ਪਹਿਚਾਨ ਲਵੇਗਾ। ਤਾਂ ਪਤਨੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਸਬਰ ਕਰੋ। ਹੁਣ ਜੋ ਵਿਜੇ ਸੀ ਉਸ ਨੇ ਵੀ ਆਪਣੀ ਪਤਨੀ ਨੂੰ ਜਾਣੀ ਫੇਸਬੁੱਕ ਉੱਤੇ ਕਿਹਾ ਹੋਇਆ ਸੀ ਕਿ ਮੈਂ ਕੁਆਰਾਂਗਾ। ਇੱਧਰ ਪਤਨੀ ਨੇ ਵੀ ਆਪਣੇ ਪਤੀ ਨੂੰ ਵਿਜੇ ਨੂੰ ਕਿਹਾ ਹੋਇਆ ਸੀ ਕਿ ਮੈਂ ਕੁਆਰੀ ਹਾਂ। ਜਾਣੀ ਪਤਨੀ ਨੂੰ ਤਾਂ ਪਤਾ ਸੀ ਕਿ ਮੈਂ ਆਪਣੇ ਪਤੀ ਨਾਲ ਗੱਲ ਕਰ ਰਹੀ ਹਾਂ, ਪਰ ਪਤੀ ਨੂੰ ਨਹੀਂ ਪਤਾ ਸੀ ਕਿ ਅੱਗੇ ਕੌਣ ਹੈ। ਹੁਣ ਪਤੀ ਜਿੱਦ ਕਰਦਾ ਕਿ ਮੇਰੇ ਨਾਲ ਤੂੰ ਗੱਲ ਕਰ, ਤਾਂ ਪਤਨੀ ਪੇਕੇ ਜਾਂਦੀ ਹੈ। ਪੇਕੇ ਜਾ ਕੇ ਆਪਣੀ ਛੋਟੀ ਭੈਣ ਨੂੰ ਸਾਰੀ ਗੱਲ ਦੱਸਦੀ ਹੈ ਤੇ ਮੈਸੇਂਜਰ ਦੇ ਉੱਤੇ ਹੀ ਪਤੀ ਦੇ ਨਾਲ ਗੱਲ ਕਰਾਉਂਦੀ ਹੈ। ਹੁਣ ਪਤੀ ਨੂੰ ਲੱਗਦਾ ਕਿ ਠੀਕ ਹੈ, ਇਹ ਅੱਗੇ ਕੁੜੀ ਹੈ, ਕਿਉਂਕਿ ਪਤੀ ਉਸ ਨੂੰ ਕਹਿ ਰਿਹਾ ਸੀ ਕਿ ਤੂੰ ਕੋਈ ਫੇਕ ਆਈਡੀ ਬਣਾ ਕੇ ਮੁੰਡਾ ਨਾ ਹੋਵੇਂ। ਪਰ ਜਦੋਂ ਪਤੀ ਦੇ ਨਾਲ ਗੱਲ ਹੁੰਦੀ ਹੈ ਤਾਂ ਉਸ ਨੂੰ ਲੱਗਦਾ ਕਿ ਹਾਂ ਇਹ ਕੁੜੀ ਹੈ। ਹੁਣ ਜਦੋਂ ਵੀ ਜ਼ਿਆਦਾ ਜਿੱਦ ਪਤੀ ਕਰਦਾ ਤਾਂ ਕੁੜੀ ਪੇਕੇ ਜਾਂਦੀ, ਪਤਨੀ ਪੇਕੇ ਜਾਂਦੀ, ਆਪਣੀ ਛੋਟੀ ਭੈਣ ਨਾਲ ਉਸ ਦੀ ਗੱਲ ਕਰਾਉਂਦੀ, ਉਹ ਆਵਾਜ਼ ਬਦਲ ਕੇ ਉਸ ਨਾਲ ਗੱਲ ਕਰ ਲੈਂਦੀ। ਐਦਾਂ ਹੀ ਚੱਲਦਾ ਰਹਿੰਦਾ। ਪਰ ਹੁਣ ਜੋ ਵਿਜੇ ਸੀ ਉਹ ਆਪਣੀ ਪਤਨੀ ਨੂੰ ਮੋਨਾ ਨੂੰ ਕਹਿ ਰਿਹਾ ਸੀ ਕਿ ਤੂੰ ਮੈਨੂੰ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦਾ। ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਘਰ ਦੇ ਵਿੱਚ ਹੀ ਪਤੀ ਇੱਕ ਕਮਰੇ ਦੇ ਵਿੱਚ ਜਾ ਕੇ ਚੈਟ ਕਰਦਾ ਤੇ ਦੂਸਰੇ ਕਮਰੇ ਦੇ ਵਿੱਚ ਪਤਨੀ ਉਸ ਦੀ ਚੈਟ ਦਾ ਜਵਾਬ ਦਿੰਦੀ, ਜਾਣੀ ਘਰ ਵਿੱਚ ਹੀ ਬੈਠੇ ਇੱਕ ਦੂਜੇ ਨਾਲ ਚੈਟ ਕਰਦੇ ਰਹਿੰਦੇ ਸੀ। ਪਤਨੀ ਵੀ ਹੈਰਾਨ ਸੀ ਕਿ ਜੋ ਮੇਰਾ ਪਤੀ ਹੈ ਇਹ ਕਿੰਨਾ ਠਰਕੀ ਹੈ। ਤੇ ਹੁਣ ਐਦਾਂ ਹੀ ਚੱਲਦਾ ਰਹਿੰਦਾ। ਹੁਣ ਪਤੀ ਜੋ ਹੁੰਦਾ ਉਹ ਕਹਿੰਦਾ ਕਿ ਤੂੰ ਮੈਨੂੰ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦਾ।
ਕਿਉਂਕਿ ਜੋ ਪਤਨੀ ਸੀ ਉਹ ਉਸ ਨੂੰ ਚੈਟ ਦੇ ਵਿੱਚ ਪੁੱਛਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾਵੇਂਗਾ, ਤਾਂ ਤਾਂ ਉਹ ਵਿਜੇ ਨੇ ਕਿਹਾ ਕਿ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ, ਪਰ ਪਹਿਲਾਂ ਮੈਂ ਤੈਨੂੰ ਦੇਖਣਾ ਚਾਹਣਾ ਕਿ ਤੂੰ ਕਿੱਦਾਂ ਦੀ ਆ, ਦੇਖਣ ਵਿੱਚ ਕਿੱਦਾਂ ਦੀ ਲੱਗਦੀ ਆ। ਤਾਂ ਫਿਰ ਇਹ ਇੱਕ ਦਿਨ ਮਿੱਥਦੇ ਨੇ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਦਾ ਕਿ ਆਪਾਂ ਉਸ ਦਿਨ ਰੈਸਟੋਰੈਂਟ ਦੇ ਵਿੱਚ ਮਿਲਾਂਗੇ। ਤੇ ਹੁਣ ਇੱਧਰ ਜੋ ਵਿਜੇ ਸੀ ਉਹ ਆਪਣੀ ਪਤਨੀ ਨੂੰ ਹੀ ਕਹਿ ਕੇ ਜਾਂਦਾ ਕਿ ਮੈਂ ਕਿਸੇ ਕਲਾਇੰਟ ਨੂੰ ਮਿਲਣਾ ਹੈਗਾ, ਮੇਰੀ ਜ਼ਰੂਰੀ ਮੀਟਿੰਗ ਆ, ਸ਼ਾਇਦ ਮੈਂ ਅੱਜ ਨਾ ਆਵਾਂ। ਪਰ ਪਤਨੀ ਨੂੰ ਪਤਾ ਸੀ ਕਿ ਇਸ ਨੇ ਕਿਸ ਕਲਾਇੰਟ ਨੂੰ ਮਿਲਣਾ। ਇਹ ਰੈਸਟੋਰੈਂਟ ਦੇ ਵਿੱਚ ਚਲਿਆ ਜਾਂਦਾ। ਇੱਧਰ ਪਤਨੀ ਵੀ ਨਵੇਂ ਕੱਪੜੇ ਪਾ ਕੇ, ਆਪਣਾ ਰੂਪ ਬਦਲ ਕੇ, ਮੂੰਹ ਢੱਕ ਕੇ ਉਸੇ ਰੈਸਟੋਰੈਂਟ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਜੋ ਪਤੀ ਸੀ ਵਿਜੇ ਸੀ, ਉਸ ਨੇ ਆਖਰ ਮਿਲਣਾ ਤਾਂ ਆਪਣੀ ਪਤਨੀ ਨੂੰ ਹੀ ਸੀ, ਮੋਨਾ ਨੂੰ ਹੀ ਮਿਲਣਾ ਸੀ, ਜੋ ਕਿ ਫੇਕ ਆਈਡੀ ਬਣਾਈ ਬੈਠੀ ਸੀ। ਹੁਣ ਜਦੋਂ ਪਤਨੀ ਰੈਸਟੋਰੈਂਟ ਦੇ ਵਿੱਚ ਜਾਂਦੀ ਹੈ, ਪਰ ਉਸ ਦੇ ਪਤੀ ਨੂੰ ਨਹੀਂ ਪਤਾ ਸੀ ਕਿ ਇਹ ਮੇਰੀ ਪਤਨੀ ਹੈ। ਉਸ ਨੂੰ ਤਾਂ ਲੱਗ ਰਿਹਾ ਸੀ ਕੋਈ ਇਹ ਮੋਨਾ ਨਾਂ ਦੀ ਕੁੜੀ ਹੈ। ਉਸ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਵੀ ਕਰਦਾ ਹੁੰਦਾ, ਆਪਣੀ ਪਤਨੀ ਨੂੰ ਇਗਨੋਰ ਕਰਦਾ, ਪਰ ਚੈਟ ਤੇ ਉੱਤੇ ਉਹ ਮੋਨਾ ਬਣੀ ਹੋਈ ਆਪਣੀ ਪਤਨੀ ਦੇ ਨਾਲ ਬੜੀਆਂ ਹੀ ਪਿਆਰੀਆਂ ਗੱਲਾਂ ਕਰਦਾ, ਉਸ ਨਾਲ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਸ਼ੇਅਰ ਕਰਦਾ, ਪਰ ਆਪਣੀ ਪਤਨੀ ਨੂੰ ਉਹ ਖੁੱਡੇ ਲਾਈਨ ਲਾ ਕੇ ਰੱਖਦਾ ਸੀ। ਹੁਣ ਜਦੋਂ ਰੈਸਟੋਰੈਂਟ ਦੇ ਵਿੱਚ ਆਪਣਾ ਭੇਸ ਬਦਲ ਕੇ ਪਤਨੀ ਆਉਂਦੀ ਹੈ, ਕੱਪੜੇ ਨਵੇਂ ਪਾ ਕੇ, ਆਪਣਾ ਮੂੰਹ ਢੱਕ ਕੇ ਆਉਂਦੀ ਹੈ, ਤਾਂ ਪਹਿਲਾਂ ਹੀ ਜੋ ਵਿਜੇ ਹੁੰਦਾ ਹੈ ਉਸ ਨੂੰ ਗੁਲਦਸਤਾ ਦਿੰਦਾ ਤੇ ਕਹਿੰਦਾ ਕਿ ਮੂੰਹ ਤੋਂ ਕੱਪੜਾ ਹਟਾਓ। ਤੇ ਜਦੋਂ ਪਤਨੀ ਮੂੰਹ ਤੋਂ ਕੱਪੜਾ ਹਟਾਉਂਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਇਹ ਲੜਾਈ ਹੁੰਦੀ ਹੈ ਤੇ ਹੁਣ ਪੁਲਿਸ ਇਹਨਾਂ ਨੂੰ ਸਮਝਾਉਂਦੀ ਹੈ, ਇਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਸਮਝਾਇਆ ਜਾਂਦਾ ਕਿ ਜਦੋਂ ਤੁਸੀਂ ਚੈਟ ਦੇ ਉੱਤੇ ਇੰਨੀਆਂ ਚੰਗੀਆਂ ਗੱਲਾਂ ਕਰਦੇ ਹੋ, ਪਤੀ ਨੂੰ ਦੱਸਿਆ ਜਾਂਦਾ ਕਿ ਜਦੋਂ ਤੂੰ ਆਪਣੀ ਪਤਨੀ ਦੇ ਨਾਲ ਚੈਟ ਉੱਤੇ ਇੰਨੀਆਂ ਵਧੀਆ ਗੱਲਾਂ ਕਰਦਾ ਤਾਂ ਫਿਰ ਪਤਨੀ ਤਾਂ ਤੇਰੇ ਘਰ ਵਿੱਚ ਹੈ, ਉਸ ਨਾਲ ਤੂੰ ਕਿਉਂ ਨਹੀਂ ਪਿਆਰ ਨਾਲ ਰਹਿੰਦਾ? ਜਾਣੀ ਇਹਨਾਂ ਦੀ ਕਾਉਂਸਲਿੰਗ ਹੁੰਦੀ ਹੈ। ਤਕਰੀਬਨ ਦੋ ਮਹੀਨੇ ਲੰਘ ਜਾਂਦੇ ਆ ਤੇ ਮਈ ਮਹੀਨੇ ਦੇ ਪਹਿਲੇ ਹਫ਼ਤੇ ਇਹ ਮੰਨ ਜਾਂਦੇ ਆ ਕਿ ਹਾਂ, ਅਸੀਂ ਇੱਕ ਦੂਜੇ ਦੇ ਨਾਲ ਹੀ ਰਹਾਂਗੇ। ਪਹਿਲਾਂ ਇਹਨਾਂ ਨੂੰ ਇਹ ਲੱਗਦਾ ਸੀ ਕਿ ਜੋ ਸਾਡਾ ਰਿਸ਼ਤਾ ਇਹ ਨਹੀਂ ਨਿਭੇਗਾ, ਇਹ ਟੁੱਟ ਜਾਵੇਗਾ, ਪਰ ਜਦੋਂ ਇਹਨਾਂ ਨੂੰ ਸਮਝਾਇਆ ਜਾਂਦਾ ਤਾਂ ਫਿਰ ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਇੱਕ ਦੂਜੇ ਦੇ ਨਾਲ ਰਹਾਂਗੇ। ਮਈ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਇਹ ਇੱਕ ਦੂਜੇ ਨਾਲ ਇਕੱਠੇ ਰਹਿਣ ਲੱਗ ਜਾਂਦੇ ਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿਵੇਂ ਦੂਰ ਦੇ ਢੋਲ ਸੁਹਾਵਣੇ ਲੱਗਦੇ ਆ, ਨੇੜੇ ਦੇ ਢੋਲ ਬੰਦੇ ਨੂੰ ਇਹ ਲੱਗਦਾ ਕਿ ਕੰਨ ਖਾਂਦੇ ਨੇ। ਉਹੀ ਪਤਨੀ ਜਦੋਂ ਆਪਣੇ ਪਤੀ ਦੇ ਨਾਲ ਚੈਟ ਕਰਦੀ ਹੈ ਤਾਂ ਪਤੀ ਨੂੰ ਲੱਗਦਾ ਕਿ ਇਹ ਬੜੀ ਚੰਗੀ ਕੁੜੀ ਹੈ, ਬੜੀ ਚੰਗੀ ਔਰਤ ਹੈ ਜਿਸ ਨਾਲ ਮੇਰੀ ਗੱਲ ਹੋ ਰਹੀ ਹੈ, ਪਰ ਜਦੋਂ ਉਸ ਦੇ ਘਰ ਹੁੰਦੀ ਹੈ ਉਦੋਂ ਉਹ ਉਸ ਦੀ ਪਰਵਾਹ ਨਹੀਂ ਕਰਦਾ। ਤਾਂ ਹੁਣ ਪੁਲਿਸ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਦੂਜੇ ਤੇ ਸ਼ੱਕ ਕਰਨਾ ਛੱਡੋ ਤੇ ਆਪਣੀ ਜ਼ਿੰਦਗੀ ਨੂੰ ਚੰਗੇ ਢੰਗ ਨਾਲ ਬਤੀਤ ਕਰੋ। ਤਾਂ ਉਸ ਤੋਂ ਬਾਅਦ ਇਹਨਾਂ ਦਾ ਇੱਕ ਦੂਜੇ ਦੇ ਨਾਲ ਰਾਜ਼ੀਨਾਮਾ ਹੋ ਜਾਂਦਾ ਤੇ ਇਹ ਇਕੱਠੇ ਰਹਿਣ ਲੱਗਦੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।